ਇੱਦਾਂ ਦੀ ਮੂਵੀ ਬਣਨੀਆਂ ਚਾਹੀਦੀਆਂ ਆਪਣੇ ਕਲਚਰ ਤੋਂ ਰਿਲੇਟਡ ਅਤੇ ਬਹੁਤ ਵਧੀਆ ਮੈਸੇਜ ਵੀ ਹੈ।
ਕਿਹਦਾ ਕਿਰਦਾਰ ਵਧੀਆ ਲੱਗਿਆ ਮੂਵੀ ਦੇ?
ਰੂਪੀ ਗਿੱਲ ਮੈਮ ਦਾ ਬਹੁਤ ਵਧੀਆ ਸੀਗਾ, ਸਭ ਦਾ ਹੀ ਬਹੁਤ ਅੱਛਾ ਰੋਲ ਪਲੇ ਕੀਤਾ ਸਭ ਨੇ।
ਬਹੁਤ ਅੱਛੀ ਮੂਵੀ ਸੀਗੀ, ਬਹੁਤ ਵਧੀਆ ਮੈਸੇਜ ਵੀ ਮਿਲਦਾ, ਜੋ ਇਤਿਹਾਸ ਸੀ ਆਪਣਾ ਭੁੱਲੇ ਬੈਠੇ ਸੀ ਸਾਰੀ, ਅਸੀਂ ਵੀ ਬੱਚਿਆਂ ਨੂੰ ਨਾਲ ਲੈ ਕੇ ਆਏ ਹਾਂ ਦਿਖਾਉਣ।
ਮੈਂ ਤਾਂ ਬੱਚਿਆਂ ਅੱਗੋਂ ਬਹੁਤ ਰਿਕੁਐਸਟ ਕਰੂੰਗੀ ਵੀ ਹਰ ਇੱਕ ਪੇਰੈਂਟਸ ਆਪਣੇ ਬੱਚਿਆਂ ਨੂੰ ਦਿਖਾਉਣ ਜਿਨ੍ਹਾਂ ਨੂੰ ਰਜਨੀ ਜੀ ਦਾ ਇਤਿਹਾਸ ਪਤਾ ਲੱਗੇ।
ਤੇ ਸਭ ਤੋਂ ਵਧੀਆ ਕਰੈਕਟਰ ਕਿਹਦਾ ਲੱਗਿਆ ਮੂਵੀ 'ਚ ਜੀ?
ਰੂਪੀ ਗਿੱਲ ਦਾ ਜੀ, ਰੂਪੀ ਗਿੱਲ ਬੈਸਟ ਐਕਟਰ।
ਇਹ ਜਿੱਦ ਕਰਕੇ ਆਇਆ ਸਪੈਸ਼ਲ ਦੇਖਣ ਲਈ।
ਹਾਂਜੀ, ਜਿੱਦ ਕਰਕੇ ਆਏ ਹੋ। ਕਿਵੇਂ ਲੱਗੀ ਮੂਵੀ?
ਵਧੀਆ।
ਸਭ ਤੋਂ ਵਧੀਆ ਕਿਰਦਾਰ ਕਿਹਦਾ ਲੱਗਿਆ ਮੂਵੀ 'ਚ ਜੀ?
ਕਿਰਦਾਰ ਜੀ ਸਾਰਿਆਂ ਦਾ ਹੀ ਵਧੀਆ ਹੈ ਅਤੇ ਯੋਗਰਾਜ ਜੀ ਦਾ ਸਪੈਸ਼ਲੀ।
ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਬੀਬੀ ਰਜਨੀ ਮੂਵੀ ਜੋ ਕਿ ਕਾਫੀ ਚਰਚਾ ਦੇ ਵਿੱਚ ਹੈ ਤੇ ਕਾਫੀ ਪੰਜਾਬੀ ਪਸੰਦ ਕਰ ਰਹੇ ਨੇ ਮੂਵੀ ਨੂੰ, ਤੇ ਲੋਕਾਂ ਨਾਲ ਗੱਲਬਾਤ ਕਰਾਂਗੇ ਜੋ ਮੂਵੀ ਦੇਖ ਕੇ ਬਾਹਰ ਆ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੀ ਮੂਵੀ ਲੱਗੀ ਜੀ?
ਵਧੀਆ ਜੀ, ਸਾਰੇ ਘਰਦਿਆਂ ਨੂੰ ਦਿਖਾਉਣੀ ਚਾਹੀਦੀ ਨਾਲ ਨਾਲ, ਵਧੀਆ।
ਸੋ ਜਿੱਦਾਂ ਅੱਜ ਕੱਲ੍ਹ ਹਾਸੇ ਮਜ਼ਾਕ ਵਾਲੀ ਮੂਵੀ ਜ਼ਿਆਦਾ ਚੱਲ ਰਹੀ, ਲੱਗਦਾ ਵੀ ਹੈ ਜੀ ਸੇਧ ਦੇਣ ਵਾਲੀ ਮੂਵੀਆਂ ਜਾਂ ਇਤਿਹਾਸ ਨੂੰ ਦੁਹਰਾਉਂਦੀਆਂ ਨੇ ਤੇ ਆਉਣੀਆਂ ਚਾਹੀਦੀਆਂ ਨੇ ਜੀ?
ਨਹੀਂ, ਉਹ ਤਾਂ ਨਹੀਂ, ਉਹਦੇ ਨਾਲੋਂ ਇਹ ਠੀਕ ਹੈ, ਵਧੀਆ ਵਧੀਆ, ਨਾਲੇ ਆਪਣਾ ਗੁਰਪੁਰਬ ਗੁਰਪੁਰਬਾਂ ਨਾਲ ਜੁੜਨਾ ਚਾਹੀਦਾ, ਪਤਾ ਲੱਗਣਾ ਚਾਹੀਦਾ ਸਾਰਾ।
ਛੋਟੇ ਬੱਚਿਆਂ ਨੂੰ ਪੁੱਛੋ।
ਹਾਂ ਜੀ ਹਾਂ।
ਸਗਨ, ਕਿਵੇਂ ਲੱਗੀ ਮੂਵੀ ਦੱਸ?
ਵਧੀਆ। ਕਿਵੇਂ ਮੂਵੀ ਲੱਗੀ?
ਵਧੀਆ ਲੱਗੀ।
ਇਮੋਸ਼ਨਲ ਸੀਗੀ? ਕਿਹੜਾ ਸੀਨ ਵਧੀਆ ਲੱਗਿਆ?
ਲਾਸਟ ਵਾਲਾ।
ਕਰਦੇ ਹੋ ਡਿਮਾਂਡ ਪ੍ਰੋਡਿਊਸਰਾਂ ਨੂੰ ਵੀ ਇਹੋ ਜਿਹੀਆਂ ਮੂਵੀਆਂ ਅੱਗੇ ਵੀ ਆਉਣੀਆਂ ਚਾਹੀਦੀਆਂ ਨੇ?
ਕਰਦੇ ਆ।
ਇਹ ਜਿੱਦ ਕਰਕੇ ਆਇਆ ਸਪੈਸ਼ਲ ਦੇਖਣ ਲਈ।
ਹਾਂਜੀ, ਜਿੱਦ ਕਰਕੇ ਆਏ ਹੋ। ਕਿਵੇਂ ਲੱਗੀ ਮੂਵੀ?
ਵਧੀਆ।
ਵਧੀਆ ਸੀ। ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਵੀ ਵੱਧ ਤੋਂ ਵੱਧ ਮੂਵੀ ਦੇਖੋ ਤੇ ਇਹ ਤੋਂ ਸੇਧ ਲਓ ਜੀ। ਠੀਕ ਹੈ ਸਰ, thank you.
Movie ਦੇਖਣਾ ਹੈ?
ਹਾਂਜੀ ਹਾਂਜੀ।
ਕਿਵੇਂ ਲੱਗੀ ਮੂਵੀ ਜੀ?
ਬਹੁਤ ਵਧੀਆ ਲੱਗੀ ਜੀ। ਪਹਿਲਾਂ ਛੋਟੇ ਹੁੰਦੇ ਦੇਖਦੇ ਹੁੰਦੇ ਸੀਗੇ। ਹਾਂਜੀ, ਆ ਮੁੰਡੇ ਨੂੰ ਦਿਖਾਉਣ ਆਏ ਸੀਗੇ, ਆਪਣਾ ਬੱਚਾ ਹੈਂਡੀਕੈਪ ਹੈ।
ਵਧੀਆ ਲੱਗੀ ਮੂਵੀ?
ਹਾਂਜੀ ਹਾਂ, ਬਹੁਤ ਵਧੀਆ।
ਹਾਂਜੀ, ਮੂਵੀ ਦੇਖੇ ਆਏ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਮੂਵੀ ਹੈ ਜੀ। ਇੱਦਾਂ ਦੀ ਮੂਵੀ ਬਣਨੀਆਂ ਚਾਹੀਦੀਆਂ ਆਪਣੇ ਕਲਚਰ ਤੋਂ ਰਿਲੇਟਡ ਅਤੇ ਬਹੁਤ ਵਧੀਆ ਮੈਸੇਜ ਵੀ ਹੈ।
ਸਭ ਤੋਂ ਵਧੀਆ ਕਿਰਦਾਰ ਕਿਹਦਾ ਲੱਗਿਆ ਮੂਵੀ 'ਚ ਜੀ?
ਕਿਰਦਾਰ ਜੀ ਸਾਰਿਆਂ ਦਾ ਹੀ ਵਧੀਆ ਹੈ ਅਤੇ ਯੋਗਰਾਜ ਜੀ ਦਾ ਸਪੈਸ਼ਲੀ। ਠੀਕ ਹੈ।
ਮੂਵੀ ਦੇਖ ਕੇ ਆਏ ਜੀ?
ਹਾਂਜੀ, ਮੂਵੀ ਬਹੁਤ ਵਧੀਆ ਜੀ।
ਲੱਗੀ ਜੀ?
ਬਹੁਤ ਗੁਰੂਆਂ ਦਾ ਇਤਿਹਾਸ ਜਿਹੜਾ ਸਭ ਨੂੰ ਦੇਖਣ ਨੂੰ ਮਿਲਿਆ, ਬੱਚਿਆਂ ਨੂੰ ਇਸ ਬਾਰੇ ਪਤਾ ਨਹੀਂ ਸੀ, ਅੱਗੇ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗਿਆ। ਮੈਂ ਤਾਂ ਬੱਚਿਆਂ ਅੱਗੋਂ ਬਹੁਤ ਰਿਕੁਐਸਟ ਕਰੂੰਗੀ ਵੀ ਹਰ ਇੱਕ ਪੇਰੈਂਟਸ ਆਪਣੇ ਬੱਚਿਆਂ ਨੂੰ ਦਿਖਾਉਣ ਜਿਨ੍ਹਾਂ ਨੂੰ ਰਜਨੀ ਜੀ ਦਾ ਇਤਿਹਾਸ ਪਤਾ ਲੱਗੇ, ਕਿਉਂਕਿ ਸਾਡੇ ਸਮੇਂ 'ਚ ਕਿਤਾਬਾਂ ਵਿੱਚ ਲਿਖਿਆ ਸੀ, ਪਰ ਹੁਣ ਇਹ ਰੀਅਲ ਵੀ ਮੂਵੀ ਦੇ ਵਿੱਚ ਆਇਆ।
ਕਿਉਂਕਿ ਪਹਿਲਾਂ ਜ਼ਿਆਦਾ ਹਾਸੇ ਮਜ਼ਾਕ ਤੇ ਮੂਵੀ ਆਣੀ ਲੱਗ ਗਈ ਸੀ, ਪਰ ਉਹ ਵੀ ਵਧੀਆ ਨੇ, ਪਰ ਇੱਕ ਇਤਿਹਾਸ
ਨਹੀਂ ਨਹੀਂ ਜੀ, ਇਹ ਇਤਿਹਾਸ ਆ ਜੀ। ਹਾਂਜੀ, ਸਾਡੇ ਬੱਚਿਆਂ ਨੂੰ, ਅੱਜ ਕੱਲ੍ਹ ਦੀ ਜਨਸੰਖਿਆ ਨੂੰ ਇਹ ਨਹੀਂ ਪਤਾ ਵੀ ਸਾਡੇ ਗੁਰੂਆਂ ਦੇ ਨਾਮ ਕੀ ਸੀ, ਸਾਡੇ ਗੁਰੂ ਕਿਹੜੇ ਕਿਹੜੇ ਇਤਿਹਾਸ ਦੇ ਵਿੱਚ ਸੀ, ਕਿਹਨਾਂ ਨੇ ਕੁਰਬਾਨੀਆਂ ਕੀਤੀਆਂ, ਕੀ ਬੀਬੀ ਰਜਨੀ ਦਾ ਇਤਿਹਾਸ ਸੀ। ਪਰ ਇਸ ਕਰਕੇ ਬੀਬੀ ਰਜਨੀ ਦਾ ਇਤਿਹਾਸ ਅੱਜ ਕੱਲ੍ਹ ਦੇ ਬੱਚਿਆਂ ਨੂੰ ਸੌ ਸਾਡੀ ਤਾਂ ਕਿਤਾਬਾਂ ਦੇ ਵਿੱਚ ਲਿਖਿਆ ਸੀ ਤਾਂ ਜਾਣਦੇ ਆ ਸਾਰਾ ਕੁਝ।
ਸੋ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
Bibi Rajni movie ਦੇਖੀ ਹੈ?
ਹਾਂਜੀ ਸਰ।
ਕਿਵੇਂ ਲੱਗੀ ਜੀ?
ਬਹੁਤ ਵਧੀਆ ਸੀਗੀ ਸਰ ਮੂਵੀ ਤਾਂ।
ਤੇ ਕਿਵੇਂ ਦੇਖਦੇ ਹੋ ਅਜਿਹੀ ਮੂਵੀ ਨੂੰ ਜੀ?
ਸਰ, ਮਤਲਬ ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ ਮੇਰਾ ਫਸਟ ਟਾਈਮ ਤੇ ਬਹੁਤ ਵਧੀਆ ਮੂਵੀ ਸੀਗੀ।
ਤੇ ਕੀ ਡਿਮਾਂਡ ਕਰੋਗੇ ਪ੍ਰੋਡਿਊਸਰ ਨੂੰ ਵੀ ਅਜਿਹੀਆਂ ਮੂਵੀਆਂ ਹੋਰ ਹੋਣੀਆਂ
ਹਾਂਜੀ ਹਾਂ, ਆਫ ਕੋਰਸ, ਬਹੁਤ ਵਧੀਆ ਮੂਵੀ ਸੀਗੀ ਸਰ।
ਤੇ ਕਿਹਦਾ ਕਿਰਦਾਰ ਵਧੀਆ ਲੱਗਿਆ ਮੂਵੀ ਦੇ?
ਰੂਪੀ ਗਿੱਲ ਮੈਮ ਦਾ ਬਹੁਤ ਵਧੀਆ ਸੀਗਾ, ਸਭ ਦਾ ਹੀ ਬਹੁਤ ਅੱਛਾ ਰੋਲ ਪਲੇ ਕੀਤਾ ਸਭ ਨੇ।
ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਬੀਬੀ ਰਜਨੀ ਮੂਵੀ ਜੋ ਕਿ ਚਰਚਾ ਦੇ ਵਿੱਚ ਹੈ, ਪੰਜਾਬੀ ਪਿਆਰ ਕਰ ਰਹੇ। ਸਤਿ ਸ਼੍ਰੀ ਅਕਾਲ ਜੀ। ਮੂਵੀ ਦੇਖੀ ਬੀਬੀ ਰਜਨੀ ਜੀ?
ਹਾਂਜੀ।
ਕਿਵੇਂ ਲੱਗੀ ਬਾਬਾ ਜੀ?
ਬਹੁਤ ਵਧੀਆ ਲੱਗੀ, ਬਹੁਤ ਅੱਛਾ ਆਨੰਦ ਆਇਆ ਜੀ।
ਤੇ ਅਜਿਹੀਆਂ ਮੂਵੀਆਂ ਬਹੁਤ ਘੱਟ ਬਣਦੀਆਂ।
ਬਹੁਤ ਘੱਟ ਬਣਦੀਆਂ ਐਸੀਆਂ ਮੂਵੀਆਂ, ਪਰ ਐਸੇ ਬਣਨੀਆਂ ਚਾਹੀਦੀਆਂ।
ਸਾਰੀ ਫੈਮਿਲੀ ਦੇਖਣ ਆਈ ਹੈ?
ਸਾਰੀ ਫੈਮਿਲੀ ਵਿਦ ਮਿਸਿਸ ਆਏ ਹੋਏ ਆ।
ਕੀ ਕਹਿਣਾ ਚਾਹੋਗੇ ਜੀ ਫਿਰ ਦਰਸ਼ਕਾਂ ਨੂੰ?
ਦੇਖਣ ਯੋਗ ਪਰਿਵਾਰ ਦੇ ਲਈ ਬਹੁਤ, ਸਾਰੇ ਇਕੱਠੇ ਬੈਠ ਕੇ ਫਿਲਮ ਦੇਖਣ ਯੋਗ ਆ, ਬਹੁਤ ਵਧੀਆ ਮੂਵੀ ਆ।
ਮਾਤੀ, ਵਧੀਆ ਲੱਗੀ ਮੂਵੀ?
ਹਾਂਜੀ ਹਾਂਜੀ, ਬਹੁਤ ਸੋਹਣੀ ਲੱਗੀ, ਵਧੀਆ ਲੱਗੀ, ਬਹੁਤ ਵਧੀਆ ਲੱਗੀ।
ਕਿਵੇਂ ਮੂਵੀ ਲੱਗੀ ਬੀਬੀ ਰਜਨੀ?
ਬਹੁਤ ਵਧੀਆ ਲੱਗੀ ਭਾਜੀ।
ਅੱਛਾ ਜੀ।
ਹਾਂਜੀ।
ਅਜਿਹੀਆਂ ਮੂਵੀਆਂ ਬਹੁਤ ਘੱਟ ਬਣਦੀਆਂ ਨੇ, ਪਰ ਜਿਵੇਂ ਇਤਿਹਾਸ ਦੁਹਰਾਉਂਦੀ ਹੈ, ਦੱਸਦੀ ਹੈ। ਤੇ ਬੱਚੇ ਫੈਮਿਲੀ ਨਾਲ ਆਏ ਆ ਜੀ?
ਹਾਂਜੀ, ਫੈਮਿਲੀ ਨਾਲ ਲੈ ਕੇ ਆਏ, ਆਪਣੇ ਬੱਚਿਆਂ ਨੂੰ ਦਿਖਾਉਣ ਵਾਸਤੇ ਲਿਆਏ ਜੀ।
ਅੱਛਾ ਜੀ।
ਹਾਂਜੀ।
ਕਿਵੇਂ ਬੇਟਾ, ਵਧੀਆ ਲੱਗੀ ਮੂਵੀ?
ਬਹੁਤ ਵਧੀਆ ਸੀ।
ਕਹਿੰਦੇ ਵੀ ਅੱਗੇ ਜਿਹੀ ਮੂਵੀ ਆਉਣ।
ਹਾਂਜੀ।
ਜਾਂ ਬੱਚਿਆਂ ਨੂੰ ਦਿਖਾਉਣਾ ਵੀ ਬੱਚਿਆਂ ਨੂੰ ਪਤਾ ਲੱਗੇ ਜੀ ਤੇ ਸਾਡਾ ਇਤਿਹਾਸ ਕੀ ਹੈ ਜੀ।
ਸਭ ਤੋਂ ਵਧੀਆ ਕਰੈਕਟਰ ਕਿਹਦਾ ਲੱਗਿਆ ਜੀ?
ਰਜਨੀ ਦਾ ਲੱਗਿਆ ਜੀ। ਹਾਂਜੀ, ਆਪਣੇ ਬੱਚਿਆਂ ਨੂੰ ਦਿਖਾਉਣਾ ਹੈ ਵੀ ਕੀ ਸਾਡਾ ਇਤਿਹਾਸ ਕੀ ਹੈ।
ਬਾਈ ਜੀ, ਕਿਵੇਂ ਮੂਵੀ ਲੱਗੀ ਬੀਬੀ ਰਜਨੀ?
ਮੂਵੀ ਸੀਗੀ ਵੀਰੇ, ਬਹੁਤ ਅੱਛੀ ਮੂਵੀ ਸੀਗੀ, ਬਹੁਤ ਵਧੀਆ ਮੈਸੇਜ ਵੀ ਮਿਲਦਾ, ਜੋ ਇਤਿਹਾਸ ਸੀ ਆਪਣਾ ਭੁੱਲੇ ਬੈਠੇ ਸੀ ਸਾਰੀ, ਅਸੀਂ ਵੀ ਬੱਚਿਆਂ ਨੂੰ ਨਾਲ ਲੈ ਕੇ ਆਏ ਹਾਂ ਦਿਖਾਉਣ। ਬਹੁਤ ਅੱਛੀ ਮੂਵੀ ਸੀਗੀ।
ਤੇ ਬਾਕੀ ਮੂਵੀਆਂ ਨਾਲੋਂ ਇਸ ਮੂਵੀ ਦੇ ਵਿੱਚ ਤੁਹਾਨੂੰ ਕੀ ਵੱਖਰਾ ਲੱਗਿਆ ਜੀ?
ਇਸ ਤੇ ਇੱਕ ਤਾਂ ਮੈਸੇਜ ਬਹੁਤ ਵਧੀਆ ਸੀਗਾ ਵੀ ਪ੍ਰਮਾਤਮਾ ਨੂੰ ਮੰਨੋ, ਸਭ ਤੋਂ ਵਧੀਆ ਤਾਂ ਇਹੀ ਸੀਗਾ ਵੀ ਰੱਬ ਤੇ ਵਿਸ਼ਵਾਸ ਰੱਖੋ, ਉਹਦੀ ਰਜ਼ਾ 'ਚ ਰਹੋ।
ਕਿਉਂਕਿ ਅੱਜ ਦੇ ਸਮੇਂ ਦੇ ਲੋਕੀ ਵਿਸ਼ਵਾਸ ਘਟਾ ਗਏ ਰੱਬ ਦੇ
ਘੱਟ ਕਰਦੇ ਨੇ। ਹਾਂ, ਇਹ ਫੈਮਿਲੀ ਨਾਲ ਦੇਖਣ ਵਾਲੀ ਬਹੁਤ ਵਧੀਆ ਮੂਵੀ ਹੈ ਜੀ। ਬਾਕੀ ਰੱਬ ਤੇ ਭਰੋਸਾ ਰੱਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਤੇ ਸਭ ਤੋਂ ਵਧੀਆ ਕਰੈਕਟਰ ਕਿਹਦਾ ਲੱਗਿਆ ਮੂਵੀ 'ਚ ਜੀ?
ਰੂਪੀ ਗਿੱਲ ਦਾ ਜੀ, Rupi Gill best actor.
So Bibi Rajni movie ਜੋ ਕਿ ਚਰਚਾ ਦੇ ਵਿੱਚ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਾਫੀ ਲੋਕ ਪਸੰਦ ਕਰ ਰਹੇ ਨੇ ਇਸ ਮੂਵੀ ਨੂੰ। ਤੇ ਜਿੱਦਾਂ ਅਸੀਂ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਉਹਨਾਂ ਕਿਹਾ ਕਿ ਇਤਿਹਾਸਕ ਨੂੰ ਦੁਹਰਾਉਂਦੀ ਹੈ, ਅਸੀਂ ਆਪਣੇ ਨਾਲ ਬੱਚਿਆਂ ਨੂੰ ਲੈ ਕੇ ਆਏ ਮੂਵੀ ਦਿਖਾਉਣ ਵਾਸਤੇ ਤੇ ਹਰੇਕ ਨੂੰ ਮੂਵੀ ਦੇਖਣ ਆਉਣਾ ਚਾਹੀਦਾ ਤਾਂ ਜੋ ਇੱਕ ਕੋਈ ਅਲੱਗ ਚੀਜ਼ ਦੇਖ ਸਕੀਏ ਤੇ ਜੋ ਇਤਿਹਾਸ ਆਪਣਾ ਉਹ ਅਸੀਂ ਗੁਰੂਆਂ ਨੂੰ ਪਛਾਣ ਸਕੀਏ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।